ਪਿਛਲੇ ਦਿਨੀ ਨੰਗਲ ਵਿਖੇ ਕਤਲ ਕੀਤੇ ਗਏ ਵਿਸ਼ਵ Hindu ਪ੍ਰੀਸ਼ਦ ਦੇ ਨੇਤਾ ਵਿਕਾਸ ਬੱਗਾ ਦੇ ਕਤਲ ਮਾਮਲੇ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਹਾਸਿਲ ਲੱਗੀ ਹੈ ਕਤਲ ਵਿੱਚ ਸ਼ਾਮਲ ਦੋ ਹਮਲਾਵਰਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਪ੍ਰੈਸ ਕਾਨਫਰੰਸ ਦੌਰਾਨ ਐਸਐਸਪੀ ਰੂਪਨਗਰ ਗੁਲਨੀਤ ਸਿੰਘ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਦੋ ਦੋਸ਼ੀਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਵਾਰਦਾਤ ਸਮੇਂ ਵਰਤੀ ਗਈ ਯੂਪੀਟਰ ਸਕੂਟਰੀ ਵੀ ਬਰਾਮਦ ਕਰ ਲਈ ਗਈ ਹੈ ਇਸ ਦੇ ਨਾਲ ਹੀ ਦੋ ਪਿਸਤਲ ਤੇ ਜਿੰਦਾਕਾਰ ਤੁਸ ਵੀ ਬਰਾਮਦ ਕੀਤੇ ਗਏ ਹਨ ਉਹਨਾਂ ਨੇ ਦੱਸਿਆ ਕਿ ਦੋਨੇ ਫੜੇ ਗਏ ਨੌਜਵਾਨ ਨਵਾਂ ਸ਼ਹਿਰ ਦੇ ਪਿੰਡ ਸਲੋਹ ਦੇ ਨਾਲ ਸਬੰਧਤ ਹਨ ਅਤੇ ਇਹਨਾਂ ਦੋਨਾਂ ਤੇ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਹਨ ਐਸਐਸਪੀ ਰੂਪਨਗਰ ਨੇ ਦੱਸਿਆ ਕਿ ਇਹਨਾਂ ਨੌਜਵਾਨਾਂ ਵੱਲੋਂ ਕੇਵਲ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਪਰੰਤੂ ਇਸ ਪਿੱਛੇ ਕਿਹੜੀ ਜਥੇਬੰਦੀ ਦਾ ਹੱਥ ਹੈ ਉਸ ਦੀ ਤਫ਼ਤੀਸ਼ ਬਰੀਕੀ ਦੇ ਨਾਲ ਕੀਤੀ ਜਾ ਰਹੀ ਹੈ ਅੱਜ ਦੀ ਸ਼ਾਮ 5 ਵਜੇ ਦੇ ਕਰੀਬ ਮੰਗਲਲੇ 'ਚ ਇੱਕ ਮਰਡਰ ਹੋਇਆ ਸੀਗਾ ਜਿਹਦੇ 'ਚ ਸਾਡੇ ਵਿਸ਼ਵਨੁਦ ਪਰਿਸ਼ਦ ਦੇ ਜਿਹੜੇ ਪ੍ਰਧਾਨ ਹੈਗੇ ਨੇ ਮੰਗਲ ਦੇ ਉਹਨਾਂ ਦਾ ਮਰਡਰ ਦੋ ਐਸਿਡੈਂਟਸ ਨੇ ਆ ਕਰਕੇ ਕਰਤਾ ਸੀਗਾ ਉਸ ਸਿਲਸਿਲੇ ਜੀ ਸਾਡੀ ਤਫਤੀਸ਼ ਜਿਹੜੀ ਹੈਗੀਏ ਉਹ ਨਾਲ ਦੇ ਨਾਲ ਸਟਾਰਟ ਕਰਤੀ ਗਈ ਸੀ ਟੀਮਾਂ ਬਣਾ ਕਰਕੇ ਔਰ ਸਾਡੀ ਟੀਮਾਂ ਨੇ ਕਾਫੀ ਚੰਗੀ ਤਰੀਕੇ ਦੇ ਨਾਲ ਕੰਮ ਕਰ ਦਿਆ ਹੋਇਆ ਜਿਹੜਾ ਹੈਗਾ ਉਹ ਬੰਦੇ ਆਇਡੈਂਟੀਫਾਈ ਕਰ ਲਏ ਹੈਗੇ ਨੇ ਔਰ ਅਰਾਜੋ ਨਦੀ ਗ੍ਰਿਫਤਾਰੀ ਵੀ ਕਰ ਲਈ ਹੈਗੀਏ ਇਹਦੇ ਵਿੱਚ ਦੋ ਬੰਦੇ ਜਿਹੜੇ ਹੈਗੇ ਨੇ ਇੱਕ ਹੈਗਾ ਮਨਦੀਪ ਸਿੰਘ ਉਰਫ ਮੰਗੀ ਤੇ ਦੂਜਾ ਹੈਗਾ सुरेंद्र ਸਿੰਘ ਉਰਫ ਰਿਕਾ ਇਹ ਦੋਨੋਂ ਜਿਹੜੇ ਸਲੋਪਿੰਡ ਤੇ ਰਹਿਣ ਵਾਲੇ ਹੈਗੇ ਨੇ ਨਵਾਂ ਸ਼ਹਿਰ ਐਸਪੀਐਸ ਨਗਰ ਦੇ ਇਹਨਾਂ ਦਾ ਅਪਰਾਧਿਕ ਪ੍ਰਿਤਿਚੋਕੜ ਹੈਗਾ ਪਹਿਲਾਂ ਵੀ ਇਹਨਾਂ ਤੇ ਐਨਡੀਪੀਐਸ ਐਕਟ ਦੇ ਆਮ ਐਕਟ ਦੇ ਖੋਹਾਂ ਦੇ ਪਰਚੇ ਹੈਗੇ ਨੇ ਔਰ ਇਹਨਾਂ ਦੇ ਕੋਲੋਂ ਜਦੋਂ ਆਪਾਂ ਇਹਨਾਂ ਨੂੰ ਫੜਿਆ ਹੈਗਾ ਦੋ ਵੈਪਨ ਜਿਹੜੇ ਹੈਗੇ ਨੇ 32 ਬੋਰ ਦੇ ਰਿਵਾਲਵਰ ਆਪਾਂ ਨੂੰ ਪਿਸਤਲ ਜਿਹੜੇ ਹੈਗੇ ਨੇ ਉਹ ਬਰਾਮਦ ਹੋਏ ਨੇ ਤੇ ਨਾਲ ਕੁਝ ਜਿੰਦਾ ਕਾਰਤੂਸ ਵੀ ਬਰਾਮਦ ਹੋਏਗੇ ਇੱਕ ਜਿਹੜੀ ਵਹੀਕਲ ਜਿਹੜਾ ਟੀਵੀਐਸ ਜੁਪੀਟਰ ਯੂਜ਼ ਕੀਤਾ ਗਿਆ ਸੀਗਾ ਕ੍ਰਾਈਮ ਵਿੱਚ ਉਹ ਵੀ ਇਹਨਾਂ ਦੇ ਕੋਲੋਂ ਬਰਾਮਦ ਹੋ ਗਿਆ ਦਾ ਬੈਕਗ੍ਰਾਉਂਡ ਲਈਏ ਅਨਰਾਈ ਹੋਵੇਗਾ ਜਿਹੜਾ ਹੁਣ ਤਲਕ ਦੀ ਇਨਟਰੋਗੇਸ਼ਨ ਹੈਗੀ ਹੁਣ ਤਲਕ ਦਾ ਅਨਦਰ ਡਿਸਕਲੋਜ਼ਰ ਹੈਗਾ ਉਸ ਬੇਸ ਤੇ ਅਨਦਰ ਇਹ ਕਲੀਅਰ ਹੋ ਗਿਆ ਕਿ ਇਹ ਦਸ਼ਕਦਰਤਾ ਮੋਡਿਊਲ ਹੈਗਾ ਔਰ ਬਾਹਰਲੀ ਐਂਟੀਟੀਆਂ ਜਿਹੜੀਆਂ ਹੈਗੀਆਂ ਨੇ ਪੋਰਟੂਗਲ ਬੇਸ ਪਾਕਿਸਤਾਨ ਬੇਸ ਐਂਟੀਟੀਆਂ ਜਿਹੜੀਆਂ ਹੈਗੀਆਂ ਨੇ ਉਹੀ ਇਹਨੂੰ ਚਲਾ ਰਹੀਆਂ ਸੀਗੀਆਂ ਦੀ ਦੇ ਵਰ ਜਸਟ ਫੁੱਲ ਸੋਲਜਰਸ ਜਿਹੜੀ ਆਰਗੇਨਾਈਜੇਸ਼ਨ ਪਿੱਛੇ ਇਨਵੋਲਡ ਹੈਗੀ ਹੈ ਉਹਦੇ ਬਾਰੇ ਹੁਣ ਤਫਤੀਸ਼ ਸਾਡੀ ਜਾਰੀ ਹੈਗੀ ਹੈ ਕਿਹੜੇ ਬੰਦੇ ਬਾਹਰ ਬੈਠੇ ਜਿਹੜੇ ਇਹਨੂੰ ਆਪਰੇਟ ਕਰ ਰਹੇ ਸੀਗੇ ਜਿਹੜੇ ਐਫਰਟ ਸੋਲਜਰ تھےਗੇ ਨੇ ਮੀਅਰ ਆਪਰੇਟਿਵਸ ਅਗੇ ਨੇ ਜਿਹੜੇ ਬੰਦੇ ਬਾਹਰ ਬੈਠੇ ਹੋਏ ਨੇ ਉਹੀ ਇਹਨੂੰ ਜਿਹੜਾ ਹੈਗਾ ਪੂਰੀ ਤਰੀਕੇ ਨਾਲ ਸੰਚਾਲਿਤ ਕਰਦੇ ਪਏ ਸੀ। ਮਾਰ ਕਰਨ ਦਾ ਕੋਈ ਰੀਜ਼ਨ ਪਤਾ ਨਹੀਂ ਲੱਗਿਆ। ਦੇਖੋ ਜੀ ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬੇਸਿਕਲੀ ਜਿਹੜਾ ਹੈਗਾ ਇਹ ਬੰਦੇ ਜਿਹੜੇ ਹੈਗੇ ਨੇ ਹਾਇਰ ਕੀਤੇ ਗਏ ਸੀਗੇ ਫੁੱਟ ਸੋਲਜਰਸ ਇਹਨਾਂ ਨੂੰ ਪੈਸੇ ਤੇ ਵੈਪਨ ਬਾਹਰੋਂ ਪ੍ਰੋਵਾਈਡ ਕਰਾਏ ਗਏ ਸੀ ਤੇ ਹੁਣ ਕਿਹੜੇ ਬੇਸ ਤੇ ਜਿਹੜਾ ਹੈਗਾ ਟਾਰਗੇਟ ਦਾ ਸਿਲੈਕਸ਼ਨ ਹੋਇਆ ਹੈਗਾ ਕਿ ਹੋਇਆ ਹੈਗਾ ਇਹ ਸਾਡੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹਦੇ ਚਾਹੂਗਾ ਕਿਹੜਾ ਟੈਰਰਿਸਟ ਆਰਗੇਨਾਈਜੇਸ਼ਨ ਇਹਦੇ ਵਿੱਚ ਇਨਵੋਲਡ ਹੈ ਉਹਦੇ ਬਾਰੇ ਵੀ ਜਿਹੜਾ ਹੈ ਤੁਹਾਡੇ ਨਾਲ ਬਾਅਦ ਵਿੱਚ ਖੁਲਾਸਾ ਕਰਾਂਗੇ ਸਰ ਇਹਨਾਂ ਨੇ ਕੋਈ ਪਹਿਲਾਂ ਵੀ ਵਾਰਤਾ ਕੀਤੀ ਹੈ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਕਿ ਇਸ ਤੋਂ ਪਹਿਲਾਂ ਇਹਨਾਂ ਦਾ ਅਪਰਾਧਿਕ ਪਿਛੋਕੜ ਹੈਗਾ ਸਨੈਚਿੰਗਸ ਦੇ ਵੀ ਪਰਚੇ ਹੈਗੇ ਨੇ ਆਰਮ ਸੈਕਟ ਦੇ ਵੀ ਹੈਗੇ ਨੇ ਐਨਡੀਪੀਐਸ ਐਕਟ ਦੇ ਵੀ ਹੈਗੇ ਨੇ ਔਰ ਬਾਕੀ ਇਸ ਤੋਂ ਇਲਾਵਾ ਕੋਈ ਹੋਰ ਕਿਸੇ ਟਾਰਗੇਟ ਕਿਲਿੰਗ ਵਿੱਚ ਇਨਵੋਲਡ ਹੈ ਜਾਂ ਨਹੀਂ ਹੈ ਉਸ ਬਾਰੇ ਸਾਡੀ ਤਫ਼ਸੀਲ ਜੜੀ ਜਾ ਰਹੀ ਹੈਗੀ ਹੈ ਜੋ ਵੀ ਉਹਦੇ ਵਿੱਚ ਕੋਈ ਵੀ ਇਨਵੈਸਟੀਗੇਸ਼ਨ ਦੌਰਾਨ ਗ